ਕੌਮੀ ਇਨਸਾਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗੇ ਮੋਰਚੇ ਵੱਲੋਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਮੋਰਚੇ ਦੇ ਕਨਵੀਨਰ ਭਾਈ ਪਾਲ ਸਿੰਘ ਫਰਾਂਸ ਨੇ ਇੱਕ ਅਪ੍ਰੈਲ ਨੂੰ ਪਿੰਡ ਚਪੜ ਜਿਲ੍ਹਾ ਪਟਿਆਲਾ ਤੋਂ ਕੌਮੀ ਇਨਸਾਫ ਮੋਰਚੇ ਤੱਕ ਰਿਹਾਈ ਮਾਰਚ ਕੱਢਣ ਦਾ ਐਲਾਨ ਕੀਤਾ ਅਤੇ ਸਿੱਖ ਸੰਗਤਾਂ ਨੂੰ ਇਸ ਮਾਰਚ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰਨ ਦੀ ਅਪੀਲ ਕੀਤੀ, ਤਾਂ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨੂੰ ਘਰ ਘਰ ਤੱਕ ਪਹੁੰਚਾਇਆ ਜਾਵੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਟਿਆਲਾ ਵਿਖੇ ਪ੍ਰੈਸ ਕਾਨਫਰੰਸ ਹੋ ਰਹੀ ਹੈ, ਦਾਸ ਪਾਲ ਸਿੰਘ ਫਰਾਂਸ, ਛੋਟਾ ਜਿਹਾ ਸੇਵਾਦਾਰ ਕਨਵੀਨਰ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ, ਜੋ ਸੱਤ ਜਨਵਰੀ ਨੂੰ ਵੀਹ ਸੌ ਤੇਈ ਨੂੰ ਕੌਮੀ ਇਨਸਾਫ ਮੋਰਚੇ ਦੇ ਨਾਂ ਤੇ ਮੋਰਚਾ ਲੱਗਾ ਹੋਇਆ ਹੈ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਾਈ ਪੀ ਐਸ ਚੌਂਕ ਤੇ ਮੋਹਾਲੀ ਦੇ ਬਾਰਡਰ ਦੇ। ਸਾਡੀਆਂ ਚਾਰ ਮੰਗਾਂ ਲੈ ਕੇ ਅਸੀਂ ਬੈਠੇ ਹੋਏ ਹਾਂ। ਇੱਕ ਤਾਂ ਪ੍ਰਮੁੱਖ ਮੰਗ ਹੈ ਕਿ ਵਾਰ-ਵਾਰ ਇਸ ਪੰਜਾਬ ਦੀ ਗੁਰੂਆਂ ਦੀ, ਸ਼ਹੀਦਾਂ ਦੀ, ਭਗਤਾਂ ਦੀ ਚਰਨ ਛੂਹ ਪ੍ਰਾਪਤ ਧਰਤੀ ਤੇ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ। ਵਾਰ ਵੀਹ ਸੌ ਪੰਦਰਾਂ ਤੋਂ ਲੈ ਕੇ ਤਕਰੀਬਨ ਚਾਰ ਸੌ ਉਨੱਤੀ ਵਾਰੀ ਬੇਅਦਬੀ ਹੋ ਚੁੱਕੀ। ਵੀ ਇਹਦੇ ਲਈ ਸਖਤ ਕੋਈ ਕਾਨੂੰਨ ਬਣਨਾ ਚਾਹੀਦਾ ਹੈ। ਘੱਟ ਤੋਂ ਘੱਟ ਉਮਰ ਕੈਦ ਹੋਣੀ ਚਾਹੀਦੀ ਹੈ। ਜਿਹੜਾ ਯੂ ਏ ਪੀ ਹੈ ਜਾਂ ਐਨ ਐਸ ਏ ਹੈ, ਇਹ ਉਸ ਮਨੁੱਖ ਤੇ ਲੱਗਣੀ ਚਾਹੀਦੀ ਜਿਹੜਾ ਇੰਨਾ ਸਮਾਜ ਵਿੱਚ ਕੁੜੱਤਣ ਪੈਦਾ ਕਰ ਰਿਹਾ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਿਹਾ। ਵਾਰ-ਵਾਰ ਸਮਾਜ ਵਿੱਚ ਤਰੇੜਾਂ, ਲੜਾਈਆਂ, ਝਗੜੇ, ਕਲੇਸ਼ ਹੁੰਦੇ ਨੇ। ਦੂਸਰਾ, ਜਿਹੜੇ ਬੰਦੀ ਸਿੰਘ ਨੇ ਤੇਤੀ ਤੇਤੀ ਚੌਂਤੀ ਚੌਂਤੀ ਸਾਲ ਤੋਂ ਵੀ ਉਹ ਜੇਲ੍ਹਾਂ ਵਿੱਚ ਬੰਦ ਨੇ, ਉਮਰ ਕੈਦਾਂ ਭੋਗ ਚੁੱਕੇ ਨੇ, ਉਹਨਾਂ ਨੂੰ ਤੁਰੰਤ ਰਿਹਾ ਕਰੇ ਸਰਕਾਰ। ਤੇ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ, ਉਹਨਾਂ ਨੂੰ ਨਿਆਂ ਮਿਲਣਾ ਚਾਹੀਦਾ। ਇੱਕ ਤਿੰਨ ਸੌ ਅਠਾਈ ਸਰੂਪ ਗੁੰਮ ਹੋ ਗਏ ਜੋ ਐਸ ਜੀ ਪੀ ਸੀ ਕਹਿ ਰਹੀ ਹੈ, ਇਹ ਪਹਿਲੀ ਵਾਰੀ ਹੋਇਆ ਸਾਡੇ ਇਤਿਹਾਸ ਵਿੱਚ। ਸਾਡੀ ਸੋਚ ਅਨੁਸਾਰ ਲੋਕਾਂ ਦਾ ਸਾਈਕਲ ਗੁੰਮ ਹੋ ਗਿਆ, ਗੱਡੀ ਗੁੰਮ ਹੋ ਗਈ, ਮੋਟਰਸਾਈਕਲ ਦਾ ਤਾਰਾਂ ਗੁੰਮ ਹੋ ਗਈਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੀ ਉੱਥੋਂ ਗੁੰਮ ਹੋ ਗਏ ਜਿਨ੍ਹਾਂ ਨੇ ਇਹਦੀ ਰਾਖੀ ਕਰ, ਜਿਨ੍ਹਾਂ ਨੇ ਰਾਖੀ ਕਰਨ ਲਈ ਜਾਂ ਸਤਿਕਾਰ ਲਈ ਦੁਨੀਆ ਨੂੰ ਪ੍ਰੇਰਨਾ ਉੱਥੋਂ ਹੋ ਗਏ। ਉਸ ਵਾਸਤੇ ਨਿਆਂ ਲੈਣ ਲਈ ਅਸੀਂ ਉੱਥੇ ਬੈਠੇ ਹਾਂ। ਸਰਕਾਰਾਂ, ਚਾਹੇ ਉਹ ਸੈਂਟਰ ਦੀ ਸਰਕਾਰ ਹੈ ਚਾਹੇ ਪੰਜਾਬ ਦੀ ਸਰਕਾਰ ਹੈ, ਉਹ ਵਾਅਦੇ ਕਰ ਕਰਕੇ ਮੁੱਕਰੀ ਮੁੱਕਰ ਜਾਂਦੀਆਂ ਨੇ। ਦੋ ਵਾਰੀ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨਾਲ, ਪ੍ਰਸ਼ਾਸਨ ਨਾਲ ਕਈ ਵਾਰੀ ਗੱਲਬਾਤ ਹੁੰਦੀ ਰਹਿੰਦੀ ਹੈ, ਹੋਈ ਹੈ, ਪਰ ਕੋਈ ਚੰਗੀ ਤਰ੍ਹਾਂ ਸੁਣਵਾਈ ਨਹੀਂ ਹੋਈ। ਇਸ ਵਾਸਤੇ ਮਾਰਚ ਅਸੀਂ ਕੱਢਦੇ ਹਾਂ। ਮਾਰਚ ਕੱਢਣ ਦਾ ਦੋ ਕਾਰਨ ਹੈ। ਇੱਕ ਤਾਂ ਕਾਰਨ ਹੈ ਵੀ ਲੋਕਾਂ ਵਿੱਚ ਚੇਤਨਤਾ ਲਿਆਉਣੀ, ਲੋਕੋ ਤੁਸੀਂ ਲੁੱਟੇ ਗਏ, ਕੁੱਟੇ ਗਏ, ਪੁੱਟੇ ਗਏ। ਪੰਜਾਬ ਬਰਬਾਦੀ ਦੇ ਤਕਰੀਬਨ ਕੰਢੇ ਤੇ।
ਇਸ ਕਰਕੇ ਲੋਕਾਂ ਵਿੱਚ ਚੇਤਨਤਾ ਲਿਆਉਣੀ ਵੀ ਅਸੀਂ ਉੱਥੇ ਬੈਠੇ ਕਿਉਂ ਆ, ਸਾਡਾ ਬੈਠਣ ਦਾ ਪਰਪਜ਼ ਕੀ ਆ, ਨਿਸ਼ਾਨਾ ਕੀ ਆ, ਕਾਰਨ ਕੀ ਹੈ। ਬਿਲਕੁਲ ਨਹੀਂ ਅਸੀਂ ਚਾਹੁੰਦੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਜੰਗਲ ਬੀਆਬਾਨ ਵਿੱਚ ਪ੍ਰਕਾਸ਼ ਹੋਵੇ, ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ, ਬੀਬੀਆਂ ਠੰਡਾਂ ਦੇ ਵਿੱਚ, ਗਰਮੀ ਤਪਸ਼ ਦੇ ਵਿੱਚ ਸੜਕਾਂ ਦੇ ਕਿਨਾਰੇ ਬੈਠਣ, ਪਰ ਸਾਡੀ ਮਜਬੂਰੀ ਹੈ, ਸਾਡਾ ਸੰਵਿਧਾਨਕ ਹੱਕ ਹੈ। ਜਦੋਂ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੁੰਦੀ, ਅਸੀਂ ਫਿਰ ਸਾਡਾ ਸੰਵਿਧਾਨਕ ਹੱਕ ਅਸੀਂ ਬੈਠ ਸਕਦੇ ਉੱਥੇ, ਅਸੀਂ ਰੋਸ ਮਾਰਚ ਵਜੋਂ ਬੈਠੇ। ਦੂਜਾ ਕਾਰਨ ਹੈ ਮਾਰਚ ਕੱਢਣ ਦਾ। ਇੱਥੋਂ ਜਿਹੜਾ ਮਾਰਚ ਅਸੀਂ ਇੱਕ ਅਪ੍ਰੈਲ ਸੋਮਵਾਰ ਨੂੰ ਨੌ ਵਜੇ ਤੋਂ ਸ਼ੁਰੂ ਹੋ ਕੇ ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲਿਆਂ ਦੀ ਅਗਵਾਈ ਵਿੱਚ ਜੋ ਜਾ ਰਿਹਾ ਹੈ, ਇੱਕ ਤਾਂ ਚੇਤਨਤਾ ਲੋਕਾਂ ਵਿੱਚ ਲਿਆਉਣੀ, ਇੱਕ ਜਿਹੜੀ ਘੂਕ ਨੀਂਦ, ਘੇਸਲ ਮਾਰੀ ਨੀਂਦ ਸੁੱਤੀ ਸਰਕਾਰ ਹੈ ਪੰਜਾਬ ਦੀ ਸੈਂਟਰ ਦੀ, ਉਹਨੂੰ ਜਗਾਉਣ ਵਾਸਤੇ। ਦੋ ਤਰ੍ਹਾਂ ਦੀ ਨੀਂਦ ਹੁੰਦੀ ਹੈ, ਇੱਕ ਮਨੁੱਖ ਹੁੰਦਾ ਸੁੱਤਾ, ਉਹਨੂੰ ਆਵਾਜ਼ ਮਾਰੋ ਜਾਗ ਪੈਂਦਾ। ਇੱਕ ਮਨੁੱਖ ਢੀਠ ਹੋਇਆ ਹੁੰਦਾ, ਉਹ ਜਾਗਦਾ ਨਹੀਂ, ਉਹਨੂੰ ਫਿਰ ਜਗਾਉਣਾ ਪੈਂਦਾ, ਤਰੀਕੇ ਵਰਤਣੇ ਪੈਂਦੇ। ਉਹ ਸਰਕਾਰ ਹੈ ਪੰਜਾਬ ਦੀ ਭਗਵੰਤ ਮਾਨ ਦੀ, ਜਿਹੜਾ ਚਾਹੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਮੋਰਚਾ ਲੱਗਾ ਸੀਗਾ ਵੀਹ ਸੌ ਬਾਰਾਂ ਚ ਭਾਈ ਗੁਰਬਖਸ਼ ਸਿੰਘ ਨੇ ਲਾਇਆ, ਚਾਹੇ ਬਾਪੂ ਸੂਰਤ ਸਿੰਘ ਨੇ ਲਾਇਆ, ਉਹਨਾਂ ਦੇ ਗੋਡੇ ਬਹੁਤ ਲਾਗੇ ਬੈਠ ਕੇ ਚਾਹ ਪਾਣੀ ਪੀ ਕੇ ਉਹਨੂੰ ਕਹਿੰਦਾ ਸੀ ਹਰੀ ਕਲਮ ਚੱਲਣੀ ਚਾਹੀਦੀ ਹੈ, ਬੰਦੀ ਸਿੰਘ ਤੁਰੰਤ ਰਿਹਾ ਹੋਣੇ ਚਾਹੀਦੇ ਨੇ। ਪਰ ਉਦੋਂ ਉਹ ਲੋਕਾਂ ਦਾ ਸੀ, ਹੁਣ ਉਹ ਲੋਕਾਂ ਵੱਲੋਂ ਚੁਣਿਆ ਗਿਆ, ਲੋਕਾਂ ਦੁਆਰਾ ਚੁਣਿਆ ਗਿਆ, ਪਰ ਲੋਕਾਂ ਲਈ ਕੰਮ ਨਹੀਂ ਕਰਦਾ। ਅਸੀਂ ਉਹ ਦੇਖਣਾ ਹਰ ਰੋਜ਼ ਇਕੱਤੀ ਮੈਂਬਰੀ ਜਥਾ ਜਾਂਦਾ ਹੈ ਕਿ ਉਹ ਦੇਖੀਏ ਕੁਰਸੀ ਕਿਹੜੀ ਹੈ, ਉਹਨੂੰ ਕਿਹੜਾ ਭੂਤ ਪ੍ਰੇਤ ਚੰਬੜਿਆ। ਜਦੋਂ ਸੀਐਮ ਮੁੱਖ ਲੋਕ ਹੁੰਦਾ ਨਹੀਂ, ਮੰਤਰੀ ਹੁੰਦਾ ਨਹੀਂ, ਉਦੋਂ ਲੋਕਾਂ ਦਾ ਹੁੰਦਾ, ਲੋਕਾਂ ਦੀ ਗੱਲ ਕਰਦਾ। ਉਹੋ ਹੀ ਮੁੱਖ ਮੰਤਰੀ ਜਦੋਂ ਕੁਰਸੀ ਤੇ ਬੈਠ ਜਾਂਦਾ ਤੇ ਉਹ ਸਾਰਾ ਕੁਝ ਭੁੱਲ ਜਾਂਦਾ। ਤੇ ਅਸੀਂ ਉੱਥੇ ਇਹ ਮਾਰਚ ਜਾ ਰਹੇ ਕੱਢਣ ਸੋਮਵਾਰ ਨੂੰ ਇੱਕ ਅਪ੍ਰੈਲ ਨੂੰ ਨੌ ਵਜੇ ਸ਼ੁਰੂ ਹੋ ਕੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਹਾਦਰਗੜ੍ਹ ਤੋਂ ਹੁੰਦਾ ਹੋਇਆ ਇਹ ਜਾਵੇਗਾ ਉੱਥੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਵਾਈ ਪੀ ਐਸ ਚੌਕ ਤੇ ਦੂਸਰਾ ਚੰਡੀਗੜ੍ਹ ਦੇ ਬਾਰਡਰ ਤੇ। ਉਹਦੇ ਵਾਸਤੇ ਵੀ ਤੁਹਾਨੂੰ ਬੇਨਤੀ ਹੈ ਪ੍ਰੈਸ ਨੂੰ, ਪ੍ਰੈਸ ਇੱਕ ਥੰਮ ਹੈ ਬਹੁਤ ਡੈਮੋਕ੍ਰੇਸੀ ਦਾ, ਉਹਦਾ ਡੈਮੋਕ੍ਰੇਸੀ ਦਾ ਇੱਥੇ ਨਾਂ ਹੀ ਆ, ਹਾਲਾਤ ਇੱਥੇ ਮੰਦੇ ਆ। ਚਾਰ ਸਰਕਾਰਾਂ ਬਦਲ ਗਈਆਂ ਵਾ ਬੰਦੀ ਸਿੰਘਾਂ ਦੀ ਰਿਹਾਈ ਦੀ। ਜਦੋਂ ਵੀ ਜਿਹੜੇ ਬੰਦੇ ਜਦੋਂ ਸੱਤਾ 'ਚ ਹੁੰਦੀ ਸਰਕਾਰ, ਉਦੋਂ ਬਿਲਕੁਲ ਸੋਚਦੇ ਨਹੀਂ, ਉਦੋਂ ਉਲਟ ਚੱਲਦੇ ਨੇ, ਉਹਨਾਂ ਨੂੰ ਅੱਤਵਾਦੀ ਕਹਿੰਦੇ ਨੇ, ਵੱਖਵਾਦੀ ਕਹਿੰਦੇ ਨੇ। ਇੱਦਾਂ ਦਾ ਸਰਕਾਰਾਂ ਵੀ ਲਿਖ ਕੇ ਦਿੰਦੀਆਂ ਰਹੀਆਂ ਵੀ ਜੇ ਪੰਜਾਬ ਜਾ ਕੇ ਪੰਜਾਬ ਦਾ ਮਾਹੌਲ ਖਰਾਬ ਹੋ ਜੂ। ਜਦੋਂ ਸੱਤਾ ਤੋਂ ਬਾਹਰ ਹੋ ਜਾਂਦੇ ਨੇ, ਉਹ ਤਰਲੇ ਮਾਰਦੇ ਨੇ, ਲੋਕਾਂ ਨੂੰ ਕਹਿੰਦੇ ਨੇ, ਪੋਸਟਰ ਚੱਕੀ ਫਿਰਦੇ ਨੇ, ਉਹੋ ਹੀ ਮਨੁੱਖ ਨੇ, ਉਹੋ ਹੀ ਮਿਨਿਸਟਰ ਨੇ। ਜਿੰਨੀਆਂ ਨੇ ਵੀ ਰਾਜ ਸੱਤਾ ਭੋਗੀ ਆ, ਪੰਜਾਬ ਦੀ ਕੋਈ ਫਿਕਰਮੰਦ ਨਹੀਂ।
ਕੋਈ ਸੋਚਦਾ ਨਹੀਂ ਪੰਜਾਬ ਲਈ ਜਾਂ ਬੰਦੀ ਸਿੰਘਾਂ ਲਈ ਜਾਂ ਗੁਰੂ ਗ੍ਰੰਥ ਸਾਹਿਬ ਲਈ। ਜਿਹੜੇ ਹੁਣ ਵਾਲੀ ਸਰਕਾਰ ਜਿਹੜੀ ਕਹਿੰਦੀ ਚੌਵੀ ਘੰਟੇ ਨਸ਼ੇ ਬੰਦ ਕਰ ਦਾਂਗੇ, ਚੌਵੀ ਘੰਟੇ 'ਚ ਬੰਦੀ ਸਿੰਘਾਂ ਨੂੰ ਛੇਤੀ ਜਲਦੀ ਰਿਹਾ ਕਰਾਂਗੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਿਆਂ ਨੂੰ ਤੁਰੰਤ ਫੜਾਂਗੇ, ਨਸ਼ੇ ਬੰਦ ਕਰਾਂਗੇ, ਕਿਸੇ ਨੇ ਕੁਛ ਨਹੀਂ ਕੀਤਾ, ਨਾ ਉਹਨਾਂ ਨੇ ਕਰਨਾ ਸੀ। ਇਹ ਲੋਕਾਂ ਵਿੱਚ ਚੇਤਨਾ ਲਿਆਉਣੀ ਵੀ ਹੁਣ ਆਉਣੀ ਆ ਇਲੈਕਸ਼ਨ, ਜਿੱਥੇ ਸਾਡਾ ਮਾਰਚ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਕੌਮੀ ਇਨਸਾਫ਼ ਮੋਰਚੇ ਦੀ ਚੜ੍ਹਦੀ ਕਲਾ ਲਈ, ਉੱਥੇ ਚੇਤਨਤਾ ਵੀ ਲਿਆਵਾਂਗੇ ਲੋਕਾਂ 'ਚ ਕਿ ਲੋਕੋ ਤੁਸੀਂ ਜਦੋਂ ਵੋਟ ਲੈਣ ਆਉਂਦੇ ਨੇ ਉਹਨਾਂ ਨੂੰ ਸਵਾਲ ਕਰਨਾ ਬੜਾ ਸਪਸ਼ਟ ਜਿਹਾ ਵੀ ਜਦੋਂ ਬੰਦੀ ਸਿੰਘ ਰਿਹਾਈ ਲਈ ਮੋਰਚੇ ਲੱਗੇ ਤੁਸੀਂ ਕਿੱਥੇ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਾਰ-ਵਾਰ ਬੇਅਦਬੀ ਹੋਈ ਤੁਸੀਂ ਉਦੋਂ ਕਿੱਥੇ ਸੀ? ਜਦੋਂ ਉਸ ਗੰਦੇ ਇਨਸਾਨ ਨੇ ਜਿਹਨੇ ਇਹ ਬੇਅਦਬੀ ਕਰਾਈ ਹੈ, ਸਰਗਨਾ ਸਾਰਾ ਫੜਿਆ ਗਿਆ, ਸਾਰਾ ਉਹਨੇ ਦੱਸ ਦਿੱਤਾ ਪ੍ਰਦੀਪ ਕਲੇਰ ਨੇ ਕਿ ਕਿੱਦਾਂ ਕਿੱਦਾਂ ਅਸੀਂ ਸਾਜ਼ਿਸ਼ ਰਚੀ ਹੈ। ਜਦੋਂ ਉਹਨਾਂ ਨੇ ਇਹ ਕੰਮ ਕੀਤਾ ਉਦੋਂ ਤੁਸੀਂ ਕਿੱਥੇ ਸੀ? ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸਵਾਂਗ ਰਚਾ ਕੇ ਪੋਸ਼ਾਕ ਪਹਿਨਾਈ ਉਦੋਂ ਤੁਸੀਂ ਕਿੱਥੇ ਸੀ? ਹੁਣ ਤੁਸੀਂ ਕਿੱਥੇ ਹੋ, ਉਦੋਂ ਕਿੱਥੇ ਸੀ? ਤੇ ਜਿਹੜੇ ਹੁਣ ਸਾਡੇ ਬੱਚਾ ਕੋਈ ਵੀ ਇੱਥੇ ਰਹਿਣ ਨੂੰ ਤਿਆਰ ਨਹੀਂ, ਪੰਜਾਬ 'ਚ ਕੋਈ ਸਨਅਤ ਨਹੀਂ ਲੱਗੀ, ਪੰਜਾਬ ਬਿਲਕੁਲ ਬਰਬਾਦ ਕਰਾਰ ਕਰਤਾ ਤੁਸੀਂ, ਹਰ ਪੱਖੋਂ ਕਰ ਦਿੱਤਾ।